ਕਮਾਲ ਹੈ ਭਰਾਓ, ਮਿੱਤਰੋ, ਕੋਈ ਮੇਰੀਆਂ ਰਚਨਾਵਾਂ ਮੀਡੀਆ ਤੋਂ ਚੋਰੀ ਕਰਕੇ ਯੂਟਿਊਬ 'ਤੇ ਪਾਉਂਦਾ ਹੈ ਅਤੇ ਜਦੋਂ ਮੈਂ ਉਹ ਰਚਨਾ ਪਾਉਂਦਾ ਹਾਂ ਤਾਂ ਮੈਨੂੰ ਕਾਪੀਰਾਈਟ ਦਾ ਮੈਸੇਜ ਆ ਜਾਂਦਾ ਹੈ, ਮੈਨੂੰ ਫਿਰ ਉਹ ਡਿਲੀਟ ਕਰਨੀ ਪੈਂਦੀ ਹੈ। ਜੇ ਕਿਸੇ ਨੂੰ ਲੇਖਕ ਬਣਨ ਦਾ ਸ਼ੌਕ ਵੀ ਹੈ ਤਾਂ ਚੋਰੀ ਕਰਕੇ ਕਿਉਂ ਬਣਨਾ? ਇਹੋ ਜਿਹੀ ਗੱਲ ਨਾ ਕਰੋ। ਜੇ ਕਿਸੇ ਨੂੰ ਬਹੁਤਾ ਸ਼ੌਕ ਹੈ ਤਾਂ ਮੈਂ ਦੋ ਦਰਜਨ ਕਿਤਾਬਾਂ ਲਿਖ ਚੁੱਕਾ ਹਾਂ। ਉਹ ਵੀਰਾ, ਮੈਥੋਂ ਸਾਰੀਆਂ ਹੀ ਲੈ ਜਾ, ਮੈਂ ਤੈਨੂੰ ਕੁਛ ਨਹੀਂ ਕਹੂੰਗਾ। ਮੈਂ ਆਪਣੇ ਸਾਰੇ ਚੈਨਲ ਬੰਦ ਕਰ ਦੂੰਗਾ, ਤੂੰ ਉਹਨਾਂ ਤੋਂ ਜਿੰਨੀਆਂ ਮਰਜ਼ੀ ਆਪਣੀ ਮਰਜ਼ੀ ਨਾਲ ਪਾਈ ਜਾਵੀਂ, ਮੈਂ ਮੁੜ ਕੇ ਕੋਈ ਰਚਨਾ ਕਿਤੇ ਨਹੀਂ ਪਾਵਾਂਗਾ। ਇਹ ਮੇਰੀ ਤੇਰੇ ਨਾਲ ਸ਼ਰਤ ਰਹੀ, ਪਰ ਮਿਹਰਬਾਨੀ ਕਰਕੇ ਚੋਰੀ ਕਰਕੇ ਨਾ ਪਾ।